ਵਿਚਕਾਰ ਖੜੇ ਹੋ ਕੇ ਇਹਨਾਂ ਔਰਤਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉੱਚੀ ਉੱਚੀ ਰੋਂਦੇ ਹੋਏ, ਕੁਰਲਾਉਂਦੇ ਹੋਏ ਕੀਰਨੇ ਪਾਏ ਜਾ ਰਹੇ ਨੇ। ਦਰਅਸਲ ਜਲੰਧਰ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਤੇ ਇੰਨੇ ਬੁਰੇ ਤਰੀਕੇ ਦੇ ਨਾਲ ਉਸ ਨੂੰ ਮਾਰਿਆ ਗਿਆ ਕਿ ਉਸ ਦੀ ਧੌਣ ਵੀ ਜਿਹੜੀ ਹੈ ਸਰੀਰ ਤੋਂ ਵੱਖ ਕਰ ਦਿੱਤੀ ਜਾਂਦੀ ਹੈ। ਇੱਥੋਂ ਤੱਕ ਕਿ ਕਤਲ ਕਰਨ ਤੋਂ ਬਾਅਦ ਜੋ ਹੈ ਉਸ ਦੀ ਮ੍ਰਿਤਕ ਦੇਹ ਨੂੰ ਅੱਗ ਲਗਾ ਕੇ ਨਾਲੇ ਦੇ ਵਿੱਚ ਸੁੱਟਿਆ ਜਾਂਦਾ ਹੈ। ਇਸ ਤਰ੍ਹਾਂ ਦਾ ਹੈਵਾਨੀਅਤ ਭਰਿਆ ਰੂਪ ਵੇਖਣ ਨੂੰ ਮਿਲਦਾ ਹੈ ਜਲੰਧਰ ਦੇ ਵਿੱਚ। ਹਾਲਾਂਕਿ ਕਿਸੇ ਨਾਲ ਉਸ ਵਿਅਕਤੀ ਦੀ ਦੁਸ਼ਮਣੀ ਸੀ ਜਿਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ ਜਾਂ ਫਿਰ ਕੋਈ ਹੋਰ ਮਾਮਲਾ ਹੈ, ਪੁਲਿਸ ਜਾਂਚ ਦਾ ਵਿਸ਼ਾ। ਪਰ ਦੂਜੇ ਪਾਸੇ ਜਿਵੇਂ ਹੀ ਇਸ ਖਬਰ ਦੇ ਬਾਰੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ ਘਰ ਦੇ ਵਿੱਚ ਜੋ ਉਹਨਾਂ ਦਾ ਵਿਅਕਤੀ ਆ ਉਸ ਦੀ ਇਸ ਤਰ੍ਹਾਂ ਮੌਤ ਹੋ ਚੁੱਕੀ ਹੈ, ਸ਼ਰੇਆਮ ਕਤਲ ਕੀਤਾ ਗਿਆ, ਤਾਂ ਉਸ ਤੋਂ ਬਾਅਦ ਗੁੱਸੇ ਦੇ ਵਿੱਚ ਭੜਕੇ ਹੋਏ ਪਰਿਵਾਰਿਕ ਮੈਂਬਰ ਸੜਕ ਦੇ ਉੱਤੇ ਆ ਕੇ ਜੋ ਹੈ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਉੱਚੀ ਉੱਚੀ ਰੋਂਦੇ ਹੋਏ, ਕੀਰਨੇ ਪਾਉਂਦੇ ਹੋਏ ਵਿਖਾਈ ਦੇ ਰਹੇ ਨੇ। ਹਾਲਾਂਕਿ ਇਸ ਪ੍ਰਦਰਸ਼ਨ ਦੇ ਦਰਮਿਆਨ ਪੁਲਿਸ ਦੇ ਵੱਲੋਂ ਦੋਸ਼ੀ ਨੂੰ ਫੜ ਲਿਆ ਗਿਆ, ਪਰ ਬੇਹੱਦ ਹੈਰਾਨੀ ਵਾਲੀ ਗੱਲ ਹੈ ਕਿ ਜਿਸ ਵਿਅਕਤੀ ਦਾ ਕਤਲ ਕੀਤਾ ਗਿਆ ਉਸ ਦਾ ਸਿਰ ਅਜੇ ਤੱਕ ਨਹੀਂ ਲੱਭਿਆ ਜਾ ਸਕਿਆ। ਉਸ ਦੇ ਸਿਰ ਦੀ ਭਾਲ ਕੀਤੀ ਜਾ ਰਹੀ ਹੈ। ਕਤਲ ਦੇ ਅਸਲ ਕਾਰਨਾਂ ਦੇ ਬਾਰੇ ਵੀ ਕੁਝ ਵੀ ਪਤਾ ਨਹੀਂ ਚੱਲ ਸਕਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜੋ ਹੈ ਘਰ ਦੀਆਂ ਔਰਤਾਂ ਇਸ ਵੇਲੇ ਕੜਕਦੀ ਧੁੱਪ ਦੇ ਵਿੱਚ ਸੜਕ ਦੇ ਉੱਤੇ ਭੁੰਜੇ ਬੈਠ ਕੇ ਜੋ ਹੈ ਇਨਸਾਫ ਦੀ ਮੰਗ ਕਰ ਰਹੀਆਂ ਨੇ, ਕਿਉਂਕਿ ਹੈਵਾਨੀਅਤ ਭਰਿਆ ਰੂਪ ਉਹਨਾਂ ਕਾਤਲਾਂ ਦਾ ਸਾਹਮਣੇ ਆਇਆ ਜਿਨ੍ਹਾਂ ਦੇ ਵੱਲੋਂ ਵਿਅਕਤੀ ਦਾ ਕਤਲ ਕੀਤਾ ਗਿਆ, ਉਸ ਦੀ ਧੌਣ ਸਰੀਰ ਤੋਂ ਵੱਖ ਕਰ ਦਿੱਤੀ ਗਈ ਤੇ ਮ੍ਰਿਤਕ ਦੇਹ ਨੂੰ ਅੱਗ ਲਗਾ ਕੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਆਖਿਰਕਾਰ ਇਸ ਵੇਲੇ ਕੀ ਮਾਹੌਲ ਬਣਿਆ ਹੋਇਆ ਥਾਣੇ ਦੇ ਬਾਹਰ, ਤਸਵੀਰਾਂ ਵੱਲ ਰੁਖ ਕਰਦੇ ਹਾਂ।
ਦਾਗ ਦੇਣਾ ਆ, ਨਾਲ ਹੀ ਦਾਗ ਦੇਣਾ ਆ। ਉਹ ਜਿਹਦੇ ਨੂੰ ਜਿੱਦਾਂ ਮੇਰੇ ਵੱਢਿਆ, ਜਿਹਦੇ ਨੂੰ ਹੱਥ
ਵਿਚਕਾਰ ਖੜੇ ਹੋ ਕੇ ਇਹਨਾਂ ਔਰਤਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉੱਚੀ ਉੱਚੀ ਰੋਂਦੇ ਹੋਏ, ਕੁਰਲਾਉਂਦੇ ਹੋਏ ਕੀਰਨੇ ਪਾਏ ਜਾ ਰਹੇ ਨੇ। ਦਰਅਸਲ ਜਲੰਧਰ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਤੇ ਇੰਨੇ ਬੁਰੇ ਤਰੀਕੇ ਦੇ ਨਾਲ ਉਸ ਨੂੰ ਮਾਰਿਆ ਗਿਆ ਕਿ ਉਸ ਦੀ ਧੌਣ ਵੀ ਜਿਹੜੀ ਹੈ ਸਰੀਰ ਤੋਂ ਵੱਖ ਕਰ ਦਿੱਤੀ ਜਾਂਦੀ ਹੈ। ਇੱਥੋਂ ਤੱਕ ਕਿ ਕਤਲ ਕਰਨ ਤੋਂ ਬਾਅਦ ਜੋ ਹੈ ਉਸ ਦੀ ਮ੍ਰਿਤਕ ਦੇਹ ਨੂੰ ਅੱਗ ਲਗਾ ਕੇ ਨਾਲੇ ਦੇ ਵਿੱਚ ਸੁੱਟਿਆ ਜਾਂਦਾ ਹੈ। ਇਸ ਤਰ੍ਹਾਂ ਦਾ ਹੈਵਾਨੀਅਤ ਭਰਿਆ ਰੂਪ ਵੇਖਣ ਨੂੰ ਮਿਲਦਾ ਹੈ ਜਲੰਧਰ ਦੇ ਵਿੱਚ। ਹਾਲਾਂਕਿ ਕਿਸੇ ਨਾਲ ਉਸ ਵਿਅਕਤੀ ਦੀ ਦੁਸ਼ਮਣੀ ਸੀ ਜਿਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ ਜਾਂ ਫਿਰ ਕੋਈ ਹੋਰ ਮਾਮਲਾ ਹੈ, ਪੁਲਿਸ ਜਾਂਚ ਦਾ ਵਿਸ਼ਾ। ਪਰ ਦੂਜੇ ਪਾਸੇ ਜਿਵੇਂ ਹੀ ਇਸ ਖਬਰ ਦੇ ਬਾਰੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ ਘਰ ਦੇ ਵਿੱਚ ਜੋ ਉਹਨਾਂ ਦਾ ਵਿਅਕਤੀ ਆ ਉਸ ਦੀ ਇਸ ਤਰ੍ਹਾਂ ਮੌਤ ਹੋ ਚੁੱਕੀ ਹੈ, ਸ਼ਰੇਆਮ ਕਤਲ ਕੀਤਾ ਗਿਆ, ਤਾਂ ਉਸ ਤੋਂ ਬਾਅਦ ਗੁੱਸੇ ਦੇ ਵਿੱਚ ਭੜਕੇ ਹੋਏ ਪਰਿਵਾਰਿਕ ਮੈਂਬਰ ਸੜਕ ਦੇ ਉੱਤੇ ਆ ਕੇ ਜੋ ਹੈ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਉੱਚੀ ਉੱਚੀ ਰੋਂਦੇ ਹੋਏ, ਕੀਰਨੇ ਪਾਉਂਦੇ ਹੋਏ ਵਿਖਾਈ ਦੇ ਰਹੇ ਨੇ। ਹਾਲਾਂਕਿ ਇਸ ਪ੍ਰਦਰਸ਼ਨ ਦੇ ਦਰਮਿਆਨ ਪੁਲਿਸ ਦੇ ਵੱਲੋਂ ਦੋਸ਼ੀ ਨੂੰ ਫੜ ਲਿਆ ਗਿਆ, ਪਰ ਬੇਹੱਦ ਹੈਰਾਨੀ ਵਾਲੀ ਗੱਲ ਹੈ ਕਿ ਜਿਸ ਵਿਅਕਤੀ ਦਾ ਕਤਲ ਕੀਤਾ ਗਿਆ ਉਸ ਦਾ ਸਿਰ ਅਜੇ ਤੱਕ ਨਹੀਂ ਲੱਭਿਆ ਜਾ ਸਕਿਆ, ਉਸ ਦੇ ਸਿਰ ਦੀ ਭਾਲ ਕੀਤੀ ਜਾ ਰਹੀ ਹੈ। ਕਤਲ ਦੇ ਅਸਲ ਕਾਰਨਾਂ ਦੇ ਬਾਰੇ ਵੀ ਕੁਝ ਵੀ ਪਤਾ ਨਹੀਂ ਚੱਲ ਸਕਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜੋ ਹੈ ਘਰ ਦੀਆਂ ਔਰਤਾਂ ਇਸ ਵੇਲੇ ਕੜਕਦੀ ਧੁੱਪ ਦੇ ਵਿੱਚ ਸੜਕ ਦੇ ਉੱਤੇ ਭੁੰਜੇ ਬੈਠ ਕੇ ਜੋ ਹੈ ਇਨਸਾਫ ਦੀ ਮੰਗ ਕਰ ਰਹੀਆਂ ਨੇ, ਕਿਉਂਕਿ ਹੈਵਾਨੀਅਤ ਭਰਿਆ ਰੂਪ ਉਹਨਾਂ ਕਾਤਲਾਂ ਦਾ ਸਾਹਮਣੇ ਆਇਆ ਹੈ, ਜਿਨ੍ਹਾਂ ਦੇ ਵੱਲੋਂ ਵਿਅਕਤੀ ਦਾ ਕਤਲ ਕੀਤਾ ਗਿਆ, ਉਸ ਦੀ ਧੌਣ ਸਰੀਰ ਤੋਂ ਵੱਖ ਕਰ ਦਿੱਤੀ ਗਈ ਤੇ ਮ੍ਰਿਤਕ ਦੇਹ ਨੂੰ ਅੱਗ ਲਗਾ ਕੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਆਖਿਰਕਾਰ ਇਸ ਵੇਲੇ ਕੀ ਮਾਹੌਲ ਬਣਿਆ ਹੋਇਆ ਹੈ ਥਾਣੇ ਦੇ ਬਾਹਰ, ਤਸਵੀਰਾਂ ਵੱਲ ਰੁਖ ਕਰਦੇ ਹਾਂ।
ਦਾਗ ਦੇਣਾ ਆ, ਨਾਲ ਹੀ ਦਾਗ ਦੇਣਾ ਆ। ਉਹ ਵੀ ਜੀਂਦੇ ਨੂੰ ਜਿੰਦਾ ਮੇਰੇ ਧੀ ਨੂੰ ਜੀਂਦੇ ਨੂੰ ਵੱਢਿਆ, ਜੀਂਦੇ ਨੂੰ ਹੱਥ।